ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਮੋਹਾਲੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਜਿੱਥੇ ਪੰਜਾਬ ਦੀ ਲੀਡਰਸ਼ਿਪ ਪਹੁੰਚਣੀ ਸ਼ੁਰੂ ਹੋ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵੇਲੇ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਇਹ ਇਕੱਠ ਰੱਖਿਆ ਗਿਆ। ਤਾਂ ਜਿਹੜੀ ਲੀਡਰਸ਼ਿਪ ਹੈਗੀ ਹੈ ਪੰਜਾਬ ਦੀ, ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਚੇਤਨ ਸਿੰਘ ਜੋੜੇ ਮਾਜਰਾ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਹੌਲੀ ਹੌਲੀ ਵਿਧਾਇਕ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕੱਲ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੋਣਾ ਨੂੰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਇਹ ਗ੍ਰਿਫਤਾਰੀ ਜਿਹੜੀ ਹੈ ਉਹ ਹੋਈ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਲਜ਼ਾਮ ਇਹ ਨੇ ਕਿ ਬੀਜੇਪੀ ਦੇ ਵੱਲੋਂ ਲੋਕਤੰਤਰ ਦਾ ਘਾਣ ਕਰਕੇ ਜਿਹੜੀ ਹੈ ਇਹ ਕਾਰਵਾਈ ਕਰਵਾਈ ਗਈ ਹੈ। ਤਾਂ ਇਸ ਦੇ ਵਿਰੋਧ ਦੇ ਵਿੱਚ ਜਿਹੜੀ ਹੈ ਅੱਜ ਇਕੱਠ ਰੱਖਿਆ ਗਿਆ। ਇੱਕ ਪਾਸੇ ਜਿੱਥੇ ਦਿੱਲੀ ਦੇ ਵਿੱਚ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾ ਰਿਹਾ, ਤਾਂ ਦੂਜੇ ਪਾਸੇ ਇੱਥੇ ਮੋਹਾਲੀ ਦੇ ਵਿੱਚ ਵੱਡਾ ਇਕੱਠ ਅੱਜ ਰੱਖਿਆ ਗਿਆ। ਆਪ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਲੀਡਰਸ਼ਿਪ ਇੱਥੇ ਪਹੁੰਚਣੀ ਸ਼ੁਰੂ ਹੋਈ ਹੈ। ਤਾਂ ਲਗਾਤਾਰ ਜਿਹੜੀ ਹੈ ਇਹ ਇੱਥੇ ਇਕੱਠ ਦੇ ਵਿੱਚ ਜਿਹੜਾ ਉਹ ਵਾਧਾ ਹੋਏਗਾ, ਕਿਉਂਕਿ ਅੱਜ ਕੱਲ ਹੀ ਜਿਹੜੀ ਸੀਗੀ ਉਹ ਗ੍ਰਿਫਤਾਰੀ ਹੋਈ ਹੈ ਅਰਵਿੰਦ ਕੇਜਰੀਵਾਲ ਹੋਣਾ ਦੀ। ਤਾਂ ਉਸ ਤੋਂ ਬਾਅਦ ਇਹ ਅੱਜ ਦਾ ਇਕੱਠ ਇੱਥੇ ਰੱਖਿਆ ਗਿਆ ਸੀਗਾ। ਤਾਂ ਜਿੱਥੇ ਦਿੱਲੀ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ, ਤਾਂ ਉੱਥੇ ਹੀ ਇੱਥੇ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਅੱਜ ਵਿਰੋਧ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ ਤੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ ਕਿ ਮੈਂ ਵੀ ਕੇਜਰੀਵਾਲ। ਤਾਂ ਇਹ ਬੈਨਰ ਹੱਥਾਂ ਦੇ ਵਿੱਚ ਫੜੇ ਹੋਏ ਨੇ। ਤਾਂ ਵਿਰੋਧ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ, ਕਿਉਂਕਿ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਇਹ ਗ੍ਰਿਫਤਾਰੀ ਜਿਹੜੀ ਸੀਗੀ ਈਡੀ ਦੇ ਵੱਲੋਂ ਕੀਤੀ ਗਈ ਸੀਗੀ। ਨੌ ਸੰਮਣ ਭੇਜੇ ਗਏ ਸੀਗੇ। ਕੱਲ ਜਿਹੜੀ ਸੀਗੀ ਹਾਈ ਕੋਰਟ ਦੇ ਵਿੱਚ ਇੱਕ ਯਾਚਕਾ ਵੀ ਦਾਇਰ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਈਡੀ ਅਰਵਿੰਦ ਕੇਜਰੀਵਾਲ ਹੋਣਾ ਦੇ ਘਰ ਦੇ ਵਿੱਚ ਪਹੁੰਚਦੀ ਹੈ ਔਰ ਉੱਥੇ ਜਾ ਕੇ ਜਿਹੜੀ ਹੈ ਉਹ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਤਾਂ ਅੱਜ ਮੋਹਾਲੀ ਦੇ ਵਿੱਚ ਜਿਹੜਾ ਇਹ ਇਕੱਠ ਰੱਖਿਆ ਗਿਆ। ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਵਰਕਰ ਇੱਥੇ ਆ ਕੇ ਬੈਠ ਗਏ ਨੇ। ਜਿੱਥੇ ਲੀਡਰਸ਼ਿਪ ਪਹੁੰਚ ਰਹੀ ਹੈ, ਉੱਥੇ ਹੀ ਵਰਕਰ ਇੱਥੇ ਵੱਡੀ ਗਿਣਤੀ 'ਚ ਆਏ ਹੋਏ ਨੇ। ਤਾਂ ਲਗਾਤਾਰ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ, ਕਿਉਂਕਿ ਨੌ ਸੰਮਨ ਜਿਹੜੇ ਸੀਗੇ ਉਹ ਭੇਜ ਦਿੱਤੇ ਗਏ ਸੀਗੇ ਔਰ ਦਸਵਾਂ ਸੰਮਨ ਕੱਲ ਲੈ ਕੇ ਬੀਜੇਪੀ ਅਰਵਿੰਦ ਕੇਜਰੀਵਾਲ ਹੋਣਾ ਦੇ ਘਰ ਦੇ ਵਿੱਚ ਪਹੁੰਚਦੀ ਹੈ। ਸੱਤ ਵਜੇ ਜਿਹੜੀ ਹੈ ਉਹ ਘਰ ਦੇ ਵਿੱਚ ਦਬਿਸ਼ ਕੀਤੀ ਜਾਂਦੀ ਹੈ ਔਰ ਨੌ ਵਜੇ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਦੋ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਇਹ ਜਿਹੜੀ ਹੈ ਉਹ ਗ੍ਰਿਫਤਾਰੀ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਹੋਣਾ ਨੂੰ ਈਡੀ ਆਪਣੇ ਨਾਲ ਲੈ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਤਾਂ ਉੱਥੇ ਹੀ ਕਾਂਗਰਸ ਦੇ ਵੀ ਕਈ ਲੀਡਰਾਂ ਦੇ ਵੱਲੋਂ ਇਸ ਚੀਜ਼ ਦੀ ਨਿਖੇਧੀ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਜੋ ਕਾਰਵਾਈ ਹੋਈ ਹੈ ਇਹ ਨਹੀਂ ਹੋਣੀ ਚਾਹੀਦੀ। ਤਾਂ ਇਸ ਚੀਜ਼ ਦਾ ਲਗਾਤਾਰ ਵਿਰੋਧ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ। ਤਾਂ ਇੱਥੇ ਜਿਹੜਾ ਮੋਹਾਲੀ ਦੇ ਵਿੱਚ ਵੀ ਅੱਜ ਇੱਥੇ ਇਕੱਠ ਰੱਖਿਆ ਗਿਆ। ਤਾਂ ਇਹ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਹੈ। ਤਾਂ ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇਹ ਇਕੱਠ ਰੱਖਿਆ ਗਿਆ, ਜਿੱਥੇ ਹੱਥਾਂ ਦੇ ਵਿੱਚ ਤੁਹਾਨੂੰ ਬੈਨਰ ਨਜ਼ਰ ਆ ਰਹੇ ਨੇ।
ਉੱਥੇ ਹੀ ਲੀਡਰਸ਼ਿਪ ਜਿਹੜੀ ਆ ਇੱਥੇ ਮੌਜੂਦ ਹੈਗੀ ਆ, ਪਹੁੰਚੀ ਹੋਈ ਆ। ਚੇਤਨ ਸਿੰਘ ਜੋੜੇ ਮਾਜਰਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਤਮਾਮ ਲੀਡਰਸ਼ਿਪ ਨੂੰ ਜਿਹੜਾ ਸੀਗਾ ਪਾਰਟੀ ਦੇ ਵੱਲੋਂ ਸੱਦਾ ਲਾ ਦਿੱਤਾ ਗਿਆ ਸੀਗਾ ਕਿ ਇੱਥੇ ਪਹੁੰਚਣ, ਮੋਹਾਲੀ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤਾਂ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿਹੜੀ ਹੈ ਲੀਡਰਸ਼ਿਪ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਆ। ਤਾਂ ਇਹ ਤਸਵੀਰ ਮੋਹਾਲੀ ਤੋਂ ਤੁਹਾਨੂੰ ਦਿਖਾ ਰਹੇ ਹਾਂ, ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਦੀ ਇਹ ਤਸਵੀਰ ਹੈਗੀ ਆ, ਜਿੱਥੇ ਹੱਥਾਂ ਦੇ ਵਿੱਚ ਬੈਨਰ ਲੈ ਕੇ ਵਰਕਰ ਪਹੁੰਚੇ ਹੋਏ ਨੇ, ਚਾਹੇ ਮਹਿਲਾਵਾਂ ਹੋਣ ਚਾਹੇ ਮਰਦ ਹੋਣ, ਤਾਂ ਇੱਥੇ ਪਹੁੰਚੇ ਹੋਏ ਨੇ। ਇੱਥੇ ਪਹੁੰਚ ਕੇ ਜਿਹੜਾ ਉਹ ਵਿਰੋਧ ਜ਼ਾਹਰ ਕੀਤਾ ਜਾ ਰਿਹਾ ਹੈ। ਲਗਾਤਾਰ ਜਿਹੜੀ ਹੈ ਇਸ ਚੀਜ਼ ਦਾ ਵਿਰੋਧ ਹੋ ਰਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ ਹੋਣਾ ਦੀ ਜਿਹੜੀ ਹੈ ਇਹ ਗ੍ਰਿਫਤਾਰੀ ਹੋਈ ਹੈ, ਤਾਂ ਇਹ ਗ੍ਰਿਫਤਾਰੀ ਇਸ ਤਰੀਕੇ ਦੇ ਨਾਲ ਨਹੀਂ ਹੋਣੀ ਚਾਹੀਦੀ। ਇਸੇ ਚੀਜ਼ ਦਾ ਜਿਹੜਾ ਸੀਗਾ ਉਹ ਵਿਰੋਧ ਕੀਤਾ ਜਾ ਰਿਹਾ ਸੀਗਾ। ਤਾਂ ਪ੍ਰਦੀਪ ਸਿੰਘ ਮੁੰਡੀਆ ਸਾਡੇ ਨਾਲ ਮੌਜੂਦ ਨੇ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਅੱਜ ਇਕੱਠ ਕੀਤਾ, ਜਿਹੜੀ ਗ੍ਰਿਫਤਾਰੀ ਹੋਈ ਹੈ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ, ਪਰ ਦੇਖੋ ਸਾਰਿਆਂ ਦੇ ਹੱਥਾਂ 'ਚ ਮੈਂ ਵੀ ਕੇਜਰੀਵਾਲ, ਅਸੀਂ ਸਾਰੇ ਕੇਜਰੀਵਾਲ ਹਾਂ। ਉਹਨਾਂ ਕੇਜਰੀਵਾਲ ਜੀ ਨੂੰ ਤਾਂ ਗ੍ਰਿਫਤਾਰ ਕਰ ਸਕਦੇ, ਉਹਨਾਂ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਕਿਉਂਕਿ ਲੋਕਤੰਤਰ ਦਾ ਘਾਣ ਕਰਨ ਤੇ ਤੁਲਿਆ ਹੈ ਮੋਦੀ।
ਹੂੰ
ਕਿਉਂਕਿ ਹਿੰਦੁਸਤਾਨ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਸਿਪਾਹੀ ਹੈ, ਹਿੰਦੁਸਤਾਨ ਦਾ ਵੋਟਰ ਹੈ, ਉਹ ਦੇਖ ਲਿਆ ਉਹਨਾਂ ਨੂੰ ਵੀ ਮੋਦੀ ਨੂੰ ਸਿਰਫ ਕੇਜਰੀਵਾਲ ਤੋਂ ਡਰ ਸਤਾ ਰਿਹਾ। ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਚੱਲ ਰਹੀ ਹੈ ਤੇ ਥੋੜੇ ਦਿਨਾਂ ਦੇ ਵਿੱਚ ਹੀ ਮੋਦੀ ਦਾ ਜਿਹੜਾ ਅੱਤ ਤੇ ਅੰਤ ਦਾ ਫਰਕ ਹੈ ਲੋਕ ਲੋਕ ਦਿਖਾ ਦੇਣਗੇ।
ਹੂੰ ਹੂੰ
ਲੋਕਾਂ ਜਿਹੜਾ ਹਿੰਦੁਸਤਾਨ ਦਾ ਵੋਟਰ ਹੈ, ਉਹਨਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਇਮਾਨਦਾਰ ਹੈ।
ਹਾਂ
ਜੇ ਬੱਚਿਆਂ ਨੂੰ ਕਿਤਾਬ ਐਜੂਕੇਸ਼ਨ ਦੇਣ ਵਾਲੇ, ਬੱਚਿਆਂ ਨੂੰ ਰੁਜ਼ਗਾਰ ਦੇਣ ਵਾਲੇ, ਮੁਹੱਲਾ ਕਲੀਨਿਕ ਦੇਣ ਵਾਲੇ, ਜੇ ਹਿੰਦੁਸਤਾਨ ਨੂੰ ਇੱਕ ਰਾਜਨੀਤੀ ਕਰਨ ਹੀ ਆਏ, ਰਾਜਨੀਤੀ ਨੂੰ ਬਦਲਣ ਵਾਲੇ ਅਰਵਿੰਦ ਕੇਜਰੀਵਾਲ ਜੀ ਆ, ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਮੋਦੀ ਕਰ ਰਿਹਾ, ਪਰ ਉਹ ਦਬੋਗੇ ਨਹੀਂ।
ਜਿੱਥੇ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋਈ ਕੱਲ, ਅੱਜ ਸੁਨੀਲ ਜਾਖੜ ਹੋਣਾ ਨੇ ਪ੍ਰੈਸ ਕਾਨਫਰੰਸ ਕਰਕੇ ਕਹਤਾ ਕਿ ਅਸੀਂ ਹੁਣ ਇਲੈਕਸ਼ਨ ਕਮਿਸ਼ਨ ਦੇ ਕੋਲ ਚੱਲੇ ਹਾਂ, ਜਿਹੜੀ ਸ਼ਰਾਬ ਨੀਤੀ ਦਿੱਲੀ ਦੇ ਵਿੱਚ ਬਣਾਈ ਗਈ ਸੀਗੀ ਉਹੀ ਕਹਿੰਦੇ ਪੰਜਾਬ 'ਚ ਲੈ ਕੇ ਆਂਦੀ ਹੈ, ਉਹਦੇ ਉੱਪਰ ਵੀ ਅਸੀਂ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ।
ਦੋ ਸਾਲਾਂ ਦੇ ਵਿੱਚ ਇੱਕ ਵੀ ਪ੍ਰੂਫ ਕੋਈ ਭ੍ਰਿਸ਼ਟਾਚਾਰੀ ਦਾ ਨਿਕਲਿਆ?
ਹੂੰ
ਕੋਈ ਸ਼ਰਾਬਬੰਦੀ ਦੇ ਇੱਕ ਵੀ ਪ੍ਰੂਫ ਦਿਖਾ ਦਿੰਦੇ। ਸੋ ਇਹ ਹੁਣ ਕਦੀ ਵੀ ਇਹ ਮੋਦੀ ਸੇ ਧੱਕਾ ਹੋ ਰਿਹਾ, ਈਡੀ ਮੋਦੀ ਜੀ ਈਡੀ ਤੋਂ ਧੱਕਾ ਕਰਵਾ ਰਿਹਾ, ਪਰ ਇਹ ਕੰਮ ਹਿੰਦੁਸਤਾਨ ਦਾ ਨਾਗਰਿਕ, ਹਿੰਦੁਸਤਾਨ ਦਾ ਵੋਟਰ ਜਾਣ ਚੁੱਕਾ।
ਹੂੰ
ਸੋ ਮੋਦੀ ਕੁਝ ਵੀ ਕਰ ਲਵੇ, ਅਰਵਿੰਦ ਕੇਜਰੀਵਾਲ ਨੂੰ ਦਬਾ ਨਹੀਂ ਸਕਦਾ, ਕਿਉਂਕਿ ਅਸੀਂ ਸਾਰੇ ਅਰਵਿੰਦ ਕੇਜਰੀਵਾਲ।
ਹੂੰ ਲੋਕ ਸਭਾ ਚੋਣਾਂ ਨਜ਼ਦੀਕ ਨੇ, ਚੋਣ ਜਾਬਤਾ ਲੱਗਾ ਹੋਇਆ, ਇਸ ਚੀਜ਼ ਦਾ ਅਸਰ ਕੀ ਜਾਏਗਾ ਪਬਲਿਕ ਦੇ ਵਿੱਚ?
ਅੱਤ ਤੇ ਅੰਤ ਦਾ ਫਰਕ ਹੈ, ਮੋਦੀ ਦਾ ਅੰਤ ਆ ਗਿਆ, ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ ਹੋ ਕੇ ਬਾਹਰ ਨਿਕਲਣਗੇ।
ਹੂੰ ਠੀਕ ਹੈ। ਤਾਂ ਇਹ ਐਮਐਲਏ ਸਾਹਨੇਵਾਲ ਤੋਂ ਹਰਦੀਪ ਸਿੰਘ ਮੁੰਡੀਆਂ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਤਾਂ ਵਿਰੋਧ ਜਿਹੜਾ ਉਹ ਜ਼ਾਹਰ ਇਸ ਵੇਲੇ ਕਰ ਰਹੇ ਨੇ। ਵਿਰੋਧ ਜ਼ਾਹਰ ਕੀਤਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਹੁਣਾਂ ਦੀ ਜਿਵੇਂ ਜਿਹੜੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਲੋਕਤੰਤਰ ਦਾ ਕਹਿੰਦੇ ਨੇ ਕਿ ਘਾਣ ਹੋਇਆ। ਤਾਂ ਜਗਰੂਪ ਸਿੰਘ ਸੇਖਵਾਂ ਸਾਡੇ ਨਾਲ ਮੌਜੂਦ ਨੇ।
ਸਾਹਿਬ, ਕਿਵੇਂ ਵੇਖਦੇ ਹੋ, ਕੱਲ ਗ੍ਰਿਫਤਾਰੀ ਹੋਈ ਹੈ, ਅੱਜ ਸੁਨੀਲ ਜਾਖੜ ਹੋਣਾ ਨੇ ਵੀ ਪ੍ਰੈਸ ਕਾਨਫਰੰਸ ਕਰਤੀ, ਕਹਿੰਦੇ ਨੇ ਕਿ ਜਿਹੜੀ ਸ਼ਰਾਬ ਨੀਤੀ ਦਿੱਲੀ ਦੇ ਵਿੱਚ ਬਣਾਈ ਗਈ ਸੀਗੀ ਉਹੀ ਪੰਜਾਬ 'ਚ, ਕਹਿੰਦੇ ਅਸੀਂ ਇਲੈਕਸ਼ਨ ਕਮਿਸ਼ਨ ਦੇ ਕੋਲ ਚੱਲੇ ਹਾਂ।
ਵੇਖੋ, ਪਹਿਲੋਂ ਤੇ ਬੜਾ ਮੰਦਭਾਗਾ ਸਟੈਪ ਲਿਆ ਵਾ ਕੇਜਰੀਵਾਲ ਸਾਹਿਬ ਵਰਗੇ ਇਮਾਨਦਾਰ ਔਰ ਬੇਦਾਗ ਲੀਡਰ ਨੂੰ ਗ੍ਰਿਫਤਾਰ ਕਰਨਾ, ਜਿਹੜੀ ਆ ਉਹ ਲੋਕਤੰਤਰ ਦੀ ਹੱਤਿਆ ਕਰਨ ਦੇ ਬਰਾਬਰ ਆ। ਔਰ ਜਦੋਂ ਇਲੈਕਸ਼ਨਾਂ ਹੋਣ, ਚੋਣ ਕੰਡਕਟ ਲੱਗਿਆ ਹੋਵੇ, ਉਸ ਵੇਲੇ ਜਿਹੜਾ ਵਾ ਕੇਜਰੀਵਾਲ ਸਾਹਿਬ ਜਿਹੜੇ ਇੱਕ ਸਟੇਟ ਦੇ ਮੌਜੂਦਾ ਮੁੱਖ ਮੰਤਰੀ ਨੇ, ਇੱਕ ਨੈਸ਼ਨਲ ਪਾਰਟੀ ਦੇ ਕਨਵੀਨਰ ਨੇ ਹਿੰਦੁਸਤਾਨ ਦੇ, ਇਸ ਸਮੇਂ ਨੂੰ ਜਿਹੜਾ ਵਾ ਉਹਨਾਂ ਨੂੰ ਅਰੈਸਟ ਕਰਨਾ। ਮੈਂ ਇਹ ਵੀ ਦੱਸਣਾ ਚਾਹਾਂਗਾ ਇਤਿਹਾਸ ਦੇ ਵਿੱਚ ਕਿ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰੀ ਹਿੰਦੁਸਤਾਨ ਦੀ ਲੀਡਰਸ਼ਿਪ ਨੂੰ ਅੰਦਰ ਦਿੱਤਾ ਸੀ ਤੇ ਉਹਦੇ ਨਤੀਜੇ ਜਿਹੜੇ ਆ ਬੜੇ ਮਾੜੇ ਉਹਨੂੰ ਭੁਗਤਣੇ ਪਏ ਸੀ। ਸੋ ਇਹਦੇ ਨਾਲ ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਹਮਦਰਦੀ ਜਿਹੜੀ ਆ ਕੇਜਰੀਵਾਲ ਸਾਹਿਬ ਦੇ ਨਾਲ ਆ, ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ। ਆਮ ਆਦਮੀ ਪਾਰਟੀ ਦੀ ਜਿੰਨੇ ਵਰਕਰ ਨੇ, ਜਿੰਨੇ ਕੇਡਰ ਆ, ਸਾਰਾ ਉਹਨਾਂ ਦੇ ਨਾਲ ਖੜਾ ਹੈ।
ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਨੇ, ਚੋਣ ਜਾਬਤਾ ਲੱਗਾ ਹੋਇਆ ਹੈ, ਇੱਕ ਪਾਸੇ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋ ਗਈ, ਮੈਸੇਜ ਕੀ ਜਾਏਗਾ, ਕਿਉਂਕਿ ਬੀਜੇਪੀ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਨੂੰ ਫੜਿਆ।
ਨਹੀਂ, ਵੇਖੋ, ਇਹਨਾਂ ਨੇ ਕਿੰਨੇ ਲੋਕ ਫੜੇ ਆ ਜਿਹੜੇ ਬੀਜੇਪੀ 'ਚ ਚਲੇ ਗਏ ਔਰ ਬਾਅਦ 'ਚ ਉਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਜਾ ਕੇ ਤੇ ਪਾਕ ਪਵਿੱਤਰ ਹੋ ਗਏ, ਸਾਫ਼ ਹੋ ਗਏ ਆ। ਪਰ ਇਹ ਕੇਜਰੀਵਾਲ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ ਜਿਹੜੇ ਕਿਸੇ ਦੇ ਅੱਗੇ ਝੁਕਣ ਵਾਲੇ ਨਹੀਂ ਹੈ, ਕਿਉਂਕਿ ਇਮਾਨਦਾਰ ਔਰ ਬੇਦਾਗ ਬੰਦਾ ਹੀ ਇਹੋ ਜਿਹਾ ਸਟੈਂਡ ਲੈ ਸਕਦਾ ਵਾ। ਔਰ ਸਾਡੀ ਅੱਧੀ ਲੀਡਰਸ਼ਿਪ ਨੂੰ ਇਹਨਾਂ ਨੇ ਬੇਬੁਨਿਆਦ ਇਲਜ਼ਾਮ ਲਾ ਕੇ ਜਿਹੜਾ ਬਿਨਾਂ ਕਿਸੇ ਸਬੂਤ ਤੇ ਜਿਹੜਾ ਵਾ ਅੰਦਰ ਕੀਤਾ ਹੋਇਆ, ਇਹਦੇ ਨਤੀਜੇ ਜਿਹੜੇ ਆ ਬੀਜੇਪੀ ਨੂੰ ਔਰ ਜਿਹੜੀ ਅਮਿਤ ਸ਼ਾਹ ਔਰ ਮੋਦੀ ਦੀ ਜੋੜੀ ਆ ਆਉਣ ਵਾਲੇ ਸਮੇਂ 'ਚ ਭੁਗਤਣੇ ਪੈਣਗੇ।
ਜੋ ਇਹ ਕਾਰਵਾਈ ਹੋਈ ਹੈ, ਕੋਈ ਨੁਕਸਾਨ ਹੋਏਗਾ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ?
ਇਹਦੇ ਨਾਲ ਜਿਹੜੇ ਇਕੱਲੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਹਮਦਰਦੀ ਜਿਹੜੀ ਆ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਔਰ ਆਮ ਆਦਮੀ ਪਾਰਟੀ ਨਾਲ ਬਣ ਗਈ ਆ। ਔਰ ਪਹਿਲੋਂ ਤੇ ਅਸੀਂ ਪਹਿਲੋਂ ਹੀ ਤੇਰਾਂ ਜਿੱਤਣੀਆਂ ਸੀ, ਹੁਣ ਦਿੱਲੀ 'ਚ ਵੀ ਸਾਰੀਆਂ ਸੀਟਾਂ ਜਿੱਤ ਕੇ ਅਸੀਂ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰਾਂਗੇ।
ਠੀਕ ਹੈ, ਧੰਨਵਾਦ ਸੇਖਵਾਂ ਸਾਹਿਬ। ਤਾਂ ਮੋਹਾਲੀ ਦੇ ਵਿੱਚ ਲੀਡਰਸ਼ਿਪ ਪਹੁੰਚੀ ਹੋਈ ਹੈ, ਜਗਰੂਪ ਸਿੰਘ ਸੇਖਵਾਂ ਜਿਹੜੇ ਸੀਗੇ ਐਡਵੋਕੇਟ, ਉਹ ਇੱਥੇ ਪਹੁੰਚੇ ਹੋਏ ਸੀਗੇ, ਜਨਰਲ ਸਕੱਤਰ। ਤਾਂ ਐਵੇਂ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਹੈ। ਮੋਹਾਲੀ ਦੀ ਇਹ ਪੂਰੀ ਤਸਵੀਰ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਇੱਥੇ ਲੀਡਰਸ਼ਿਪ ਅੱਜ ਪਹੁੰਚ ਚੁੱਕੀ ਹੈ। ਜਿੱਥੇ ਲੀਡਰਸ਼ਿਪ ਪਹੁੰਚੀ ਹੈ ਤਾਂ ਉੱਥੇ ਵਰਕਰ ਜਿਹੜੇ ਨੇ ਉਹ ਵੀ ਪਹੁੰਚਣੇ ਇੱਥੇ ਸ਼ੁਰੂ ਹੋ ਗਏ ਨੇ। ਤਾਂ ਵੱਖ-ਵੱਖ ਹਲਕਿਆਂ ਦੇ ਐਮਐਲਏ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਤਾਂ ਇਹ ਦੇਖੋ, ਮਹਿਲਾਵਾਂ ਜਿਹੜੀਆਂ ਨੇ ਉਹਨਾਂ ਨੇ ਹੱਥਾਂ ਦੇ ਵਿੱਚ ਇੱਥੇ ਬੈਨਰ ਫੜੇ ਹੋਏ ਨੇ। ਤਾਂ ਬਲਕਾਰ ਸਿੰਘ ਜਿਹੜੇ ਨੇ ਕੈਬਨਿਟ ਮੰਤਰੀ, ਉਹ ਇੱਥੇ ਪਹੁੰਚ ਗਏ ਨੇ। ਤਾਂ ਸਾਰੀ ਲੀਡਰਸ਼ਿਪ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਆ। ਜਿੱਥੇ ਵਿਧਾਇਕ ਪਹੁੰਚ ਰਹੇ ਨੇ, ਉੱਥੇ ਮੰਤਰੀ ਜਿਹੜੇ ਨੇ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਇਸ ਚੀਜ਼ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਵੱਡਾ ਜਿਹੜਾ ਉਹ ਇੱਕ ਇਕੱਠ ਕੀਤਾ ਜਾਵੇ ਔਰ ਇਕੱਠ ਕਰਕੇ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇੱਥੇ ਲੋਕਤੰਤਰ ਦਾ ਕਹਿੰਦੇ ਨੇ ਕਿ ਘਾਣ ਕੀਤਾ ਗਿਆ ਬੀਜੇਪੀ ਦੇ ਵੱਲੋਂ। ਤਾਂ ਇਸ ਤਰੀਕੇ ਦੀ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ ਹੈ, ਪਰ ਕਹਿੰਦੇ ਨੇ ਕਿ ਇਸਦਾ ਜਿਹੜਾ ਕੋਈ ਵੀ ਆਮ ਆਦਮੀ ਪਾਰਟੀ ਨੂੰ ਨੁਕਸਾਨ ਨਹੀਂ ਹੋਏਗਾ, ਕਿਉਂਕਿ ਕਹਿੰਦੇ ਨੇ ਕਿ ਲੋਕ ਪਬਲਿਕ ਜਿਹੜੀ ਹੈ ਉਹ ਦੇਖ ਰਹੀ ਹੈ।
ਕਿ ਕੋਈ ਵੀ ਜਿਹੜਾ ਵਾ ਉਹ ਸਬੂਤ ਕੋਈ ਪੇਸ਼ ਨਹੀਂ ਕੀਤਾ ਜਾ ਸਕਿਆ, ਤਾਂ ਇਸ ਕਰਕੇ ਜਿਹੜਾ ਇਹ ਸ਼ਰੇਆਮ ਧੱਕਾ ਕਹਿ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਕੀਤਾ ਜਾ ਰਿਹਾ। ਹਾਲਾਂਕਿ ਲਗਾਤਾਰ ਜਿਹੜੀ ਆ ਬੀਜੇਪੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਜਿਹੜੀ ਆ ਉਹ ਗ੍ਰਿਫਤਾਰੀ ਹੋਈ ਆ, ਕਿਉਂਕਿ ਸਵਾਲ ਇਹ ਹੈ ਕਿ ਇੱਕ ਗ੍ਰਿਫਤਾਰੀ ਨਹੀਂ ਹੋਈ, ਪਹਿਲਾਂ ਵੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਅੰਦਰ ਹੋ ਚੁੱਕੇ ਨੇ। ਸ਼ਰਾਬ ਨੀਤੀ ਦੇ ਵਿੱਚ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਇਸ ਵੇਲੇ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਹੈਗੇ ਨੇ। ਤਾਂ ਲਗਾਤਾਰ ਇਸ ਚੀਜ਼ ਦੀ ਜਿਹੜੀ ਆ ਉਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਉੱਪਰ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਜਿਹੜੀਆਂ ਨੇ ਇਹ ਸਾਰੀਆਂ ਚੀਜ਼ਾਂ ਇਸ ਵੇਲੇ ਨੋਟ ਹੋ ਰਹੀਆਂ ਹੋਣਗੀਆਂ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਨਜ਼ਦੀਕ ਆ ਰਹੀਆਂ ਨੇ ਲਗਾਤਾਰ, ਔਰ ਜਿਸ ਤਰੀਕੇ ਦੀ ਇਹ ਗ੍ਰਿਫਤਾਰੀ ਹੋਈ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋ ਸਕਦਾ। ਤਾਂ ਕਿੱਥੋਂ ਆਏ ਹੋ ਜੀ ਤੁਸੀਂ?
ਨਹੀਂ ਨਹੀਂ ਚਲੇਗੀ, ਨਹੀਂ ਚਲੀ। ਹਾਂਜੀ, ਪਟਿਆਲੇ ਤੋਂ ਜੀ।
ਕਿੱਥੋਂ ਆਏ ਹੋ? ਕੀ ਲੱਗਦਾ ਗ੍ਰਿਫਤਾਰੀ ਜੋ ਹੋਈ ਹੈ ਅਰਵਿੰਦ ਕੇਜਰੀਵਾਲ ਹੋਣਾ ਦੀ, ਕਿਵੇਂ ਵੇਖਦੇ ਹੋ ਇਹਨੂੰ?
ਇਹ ਸਰ ਠੀਕ ਨਹੀਂ ਹੋਈ ਜੀ।
ਹਾਂ
ਇੱਕ ਇਮਾਨਦਾਰੀ ਆਦ- ਆਦਮੀ ਨੂੰ ਜਿਹੜਾ ਭ੍ਰਿਸ਼ਟਾਚਾਰ ਦੇ ਖਿਲਾਫ ਲੜਦਾ ਆਇਆ ਜੀ, ਠੀਕ ਹੈ ਜੀ, ਜਿਹੜਾ ਕਿ ਪੰਜਾਬ 'ਚ ਬਾਨਵੇਂ ਸੀਟਾਂ ਐਮਐਲਏ ਦੀ ਤੇ ਸਰਕਾਰ ਬਣੀ ਹੈ ਕਿੱਡੇ ਵਾਸਤੇ।
ਹੂੰ ਹਾਂ ਹਾਂ
ਮਤਲਬ ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਬੜਾ ਖੌਫ ਆ ਕਿ ਅਸੀਂ ਪਾਰਲੀਮੈਂਟ ਦੀ ਇਲੈਕਸ਼ਨ ਹਾਰ ਜਾਂਗੇ, ਇਸ ਕਰਕੇ ਚੱਕ ਕੇ ਇਹਨਾਂ ਨੇ ਇਹਨੂੰ ਅਰੈਸਟ ਪਾਤੇ।
ਹਾਂ ਹੂੰ ਕੀ ਲੱਗਦਾ ਇਹਦਾ ਕੋਈ ਨੁਕਸਾਨ ਹੋਏਗਾ?
ਹਾਂਜੀ, ਕੇਜਰੀਵਾਲ ਸਾਹਿਬ ਨੂੰ। ਇਹਦਾ ਜੀ ਬੀਜੇਪੀ ਨੂੰ ਬਹੁਤ ਜ਼ਿਆਦਾ ਨੁਕਸਾਨ ਖਮਿਆਜਾ ਭੁਗਤਣਾ ਪਊਗਾ ਜੀ, ਬਹੁਤ ਵੱਡਾ ਨੁਕਸਾਨ ਹੋਊਗਾ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਤਾਂ ਇਹ ਵਰਕਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਸੀਗੇ, ਤਾਂ ਇਹ ਇੱਥੇ ਆ ਕੇ ਵਰਕਰ ਬੈਠ ਗਏ ਨੇ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਬੈਠ ਗਈ ਹੈ। ਤਾਂ ਸਾਰਿਆਂ ਦੇ ਵੱਲੋਂ ਇੱਥੇ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ। ਜਿੱਥੇ ਦਿੱਲੀ ਦੇ ਵਿੱਚ ਇਸ ਵੇਲੇ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ, ਤਾਂ ਇੱਥੇ ਪੰਜਾਬ ਦੇ ਵਿੱਚ ਵੀ ਇਸ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ ਕਿ ਮੈਂ ਵੀ ਕੇਜਰੀਵਾਲ। ਤਾਂ ਇਹ ਬੈਨਰ ਜਿਹੜੇ ਨੇ ਉਹ ਲੈ ਕੇ ਆਏ ਨੇ, ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕੀਤਾ ਜਾ ਸਕਦਾ, ਪਰ ਉਹਨਾਂ ਦੀ ਸੋਚ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਮੋਹਾਲੀ ਤੋਂ ਦਿਖਾ ਰਹੇ ਹਾਂ, ਅੰਬ ਸਾਹਿਬ ਤੋਂ, ਤਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਲੀਡਰਸ਼ਿਪ ਜਿਹੜੀ ਆ ਤਮਾਮ ਇੱਥੇ ਆਈ ਹੋਈ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਇਕੱਠ ਇੱਥੇ ਦੇਖਣ ਨੂੰ ਮਿਲੇਗਾ ਔਰ ਉਸ ਤੋਂ ਬਾਅਦ ਕੀ ਰਣਨੀਤੀ ਬਣਾਈ ਜਾਂਦੀ ਹੈ ਇਹ ਦੇਖਣ ਵਾਲੀ ਗੱਲ ਹੈ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਮੋਹਾਲੀ।